ਅੱਜ ਦਾ ਜੋ ਇਹ ਆਪਾਂ ਪ੍ਰੋਗਰਾਮ ਰੱਖਿਆ, ਪ੍ਰੈਸ ਕਾਨਫਰੰਸ, ਇਸ ਦਾ ਮਕਸਦ ਹੈ ਜੋ ਅਸੀਂ ਅ, ਬਾਰਾਂ ਤਰੀਕ ਨੂੰ ਇੱਕ ਪ੍ਰੋਗਰਾਮ ਕਰਨ ਜਾ ਰਹੇ ਹਾਂ। ਇਹ ਪ੍ਰੋਗਰਾਮ ਸਨਮਾਨ ਸਮਾਰੋਹ ਹੈ, ਜੋ ਅ, ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੇ ਵਾਰ ਫਾਈਟਰਸ ਸੀਗੇ ਜਾਂ ਜਿਹੜੇ ਸਾਡੇ ਵੀਰ ਨਾਰੀ ਨੇ, ਜਿਨ੍ਹਾਂ ਦੇ ਪਤੀ ਜਾਂ ਜਿਨ੍ਹਾਂ ਦੇ ਬੇਟੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਆਨਰ ਕਰਨ ਜਾ ਰਹੇ ਹਾਂ। ਵਿਜੇ ਦਿਵਸ ਉੱਨੀ ਸੌ ਇਕਹੱਤਰ ਦਾ ਜੋ ਉਹ ਹੈ, ਉਸ ਦੀ ਯਾਦ ਵਿੱਚ, ਜੋ ਵੈਸੇ ਉਹ ਸੋਲਾਂ ਦਸੰਬਰ ਨੂੰ ਹੁੰਦਾ, ਬਟ ਅਸੀਂ ਇਹ ਪ੍ਰੋਗਰਾਮ ਨੂੰ ਬਾਰਾਂ ਦਸੰਬਰ ਨੂੰ ਇੱਥੇ ਮਲੇਰਕੋਟਲਾ ਕਲੱਬ ਵਿਖੇ ਮਨਾਉਣ ਜਾ ਰਹੇ ਹਾਂ। ਅਸੀਂ ਉਹਨਾਂ ਦੇਸ਼ ਦੇ ਹੀਰੋਆਂ ਨੂੰ ਅਮ, ਜਾਂ ਉਹਨਾਂ ਦੀਆਂ ਮਾਵਾਂ ਨੂੰ ਅਸੀਂ ਕੁਝ ਨਹੀਂ ਦੇ ਸਕਦੇ। ਇਹ ਸਾਡੇ ਜਜ਼ਬਾਤ ਹੀ ਨੇ, ਸਾਡਾ ਗ੍ਰੈਟੀਟਿਊਡ ਹੈ ਉਹਨਾਂ ਦੇ ਪ੍ਰਤੀ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਉਹਨਾਂ ਦਾ ਉਹਨਾਂ ਦਾ ਸਨਮਾਨ ਹੈ ਤੇ ਉਹਨਾਂ ਦਾ ਅ, ਅ, ਮਤਲਬ ਸਲੂਟ ਹੈ ਉਹਨਾਂ ਹੀਰੋਜ਼ ਨੂੰ ਤੇ ਉਹਨਾਂ ਦੀਆਂ ਮਾਵਾਂ ਨੂੰ। ਉਹਨਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਬਸ ਇੰਨਾ ਕੁ, ਸਾਡਾ ਕੋਈ ਬਹੁਤ ਜ਼ਿਆਦਾ ਲੰਬਾ ਚੌੜਾ ਪ੍ਰੋਗਰਾਮ ਨਹੀਂ ਹੈ ਇਹ।
ਕਿਹ ਤਰੀਕ ਦਾ, ਕਦੋਂ ਹੋਏਗਾ?
ਇਹ ਬਾਰਾਂ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਅ, ਗਿਆਰਾਂ ਅ, ਵਜੇ ਤੋਂ ਲੈ ਕੇ ਤਕਰੀਬਨ ਇੱਕ ਡੇਢ ਵਜੇ ਤੱਕ ਇਹ ਪ੍ਰੋਗਰਾਮ ਹੋਏਗਾ ਤੇ ਇਸ ਦੇ ਇਹਦਾ ਇਨੌਗਰੇਸ਼ਨ ਕਰ ਰਹੇ ਨੇ ਮਲੇਰਕੋਟਲਾ ਦੇ ਐਸਐਸਪੀ ਸਾਹਿਬ ਗਗਨਜੀਤ ਸਿੰਘ ਜੀ, ਜੋ ਸਾਡੇ ਮਲੇਰਕੋਟਲਾ ਦੇ ਐਸਐਸਪੀ ਨੇ, ਅਤੇ ਉਹ ਇਸ ਦਾ ਇਨੌਗਰੇਸ਼ਨ ਕਰ ਰਹੇ ਨੇ।
ਆਰਮੀ ਵੱਲੋਂ ਕੌਣ ਕੌਣ?
ਆਰਮੀ ਵੱਲੋਂ ਸਾਡੇ ਸਟੇਸ਼ਨ ਕਮਾਂਡਰ ਸਾਹਿਬ ਤੇ ਐਡਮਿਨ ਕਮਾਂਡੈਂਟ ਤੇ ਸਾਡੇ ਓਆਈਸੀ ਈਸੀਐਚਐਸਐਲ, ਓਆਈਸੀ ਨਾਭਾ, ਹੋਰ ਬਹੁਤ ਸਾਰੀਆਂ ਅ, ਅਫਸਰ ਸ਼ਖਸੀਅਤ ਨੇ ਜਿਹੜੀਆਂ ਉਹ ਇਸ ਵਿੱਚ ਸ਼ਾਮਿਲ ਹੋਣਗੀਆਂ। ਤੇ ਇਹਦੇ ਵਿੱਚ ਲੌਂਗੋਵਾਲ ਲੀਗ, ਸੰਗਰੂਰ ਲੀਗ, ਸ਼ੇਰਪੁਰ ਲੀਗ, ਧੂਰੀ ਲੀਗ ਤੇ ਮਲੇਰਕੋਟਲਾ ਲੀਗ, ਇਹਨਾਂ ਦੀਆਂ ਲੀਗਸ ਹੁੰਦੀਆਂ ਨੇ। ਐਕਸ ਸਰਵਿਸਮੈਨ ਦੇ ਜੋ ਪੰਜ ਲੀਗਸ ਨੇ, ਉਹ ਉਹ ਪੰਜ ਲੀਗਸ ਮਿਲ ਕੇ ਅਸੀਂ ਇੱਥੇ ਅ, ਸਾਡੇ ਪਾਰਟਿਸਿਪੇਟ ਕਰ ਰਹੇ ਨੇ।
ਪਹਿਲਾਂ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਇਆ ਜੀ?
ਨਹੀਂ ਜੀ, ਅਸੀਂ ਇਹ ਪਹਿਲੀ ਵਾਰੀ ਕਰ ਰਹੇ ਹਾਂ। ਇਹ ਪ੍ਰੋਗਰਾਮ ਅਲੀਬਾਗ ਟੀ ਵੱਲੋਂ ਸਪਾਂਸਰ ਕੀਤਾ ਜਾ ਰਿਹਾ, ਮਲੇਰਕੋਟਲੇ ਦੀ ਅ, ਜੋ ਟੀ ਕੰਪਨੀ ਹੈ, ਉਹਦੇ ਵੱਲੋਂ ਕੀਤਾ ਜਾ ਰਿਹਾ ਸਪਾਂਸਰ।